ਹਾਂਜੀ ਭਾਜੀ, ਮੈਂ ਹਾਂ ਇੱਥੇ ਆਪਾਂ ਬਲੌਗ ਬਣਾਉਂਦੇ ਸੀ ਤੇ ਆਪਾਂ ਲੰਗਰ ਲਾਇਆ ਹੋਇਆ ਸੀ ਤੇ ਤੇ ਸਾਰੇ ਆਪਣੇ ਬੰਦੇ ਖਾਣ ਆਏ ਆ ਤੇ ਆਪਾਂ ਵਿੱਚ ਆਏ ਸੀ ਵੇਖਣ ਆਪਣੇ ਬੰਦਿਆਂ ਨੂੰ ਤੇ ਕਿਦਾਂ ਖਾਣ ਪੀਣ ਦਾ, ਵਧੀਆ ਕਿ ਨਹੀਂ ਵਧੀਆ ਖਾਣ ਦਾ। ਆਪਣੇ ਬੰਦੇ ਆ ਸਾਰੇ ਖਾਣ ਪੀਣ ਆਏ ਆ, ਵਧੀਆ ਘੈਂਟ ਆ ਨਜ਼ਾਰੇ। ਹੋਰ ਕੋਈ ਨਜ਼ਾਰੇ ਸਭ ਖਾ ਪੀ ਲਿਆ ਵਧੀਆ, ਰੱਜ- ਰੱਜ ਗਏ ਤੁਸੀਂ ਸਾਰੇ ਜਣੇ?
ਬਹੁਤ ਵਧੀਆ ਜੀ।
ਚਲੋ ਵਧੀਆ ਵਧੀਆ।
ਆਂਟੀ ਦਾ ਧੰਨਵਾਦ ਜੋ ਉਹਨਾਂ ਨੇ ਦੀਵਾਲੀ ਤੇ ਪ੍ਰੋਗਰਾਮ
ਕਿੰਨੇ ਲਾਇਆ ਲੰਗਰ?
ਲੰਗਰ ਆਪਣੇ ਵੱਲੋਂ ਲੱਗਾ, ਆਪਣੇ ਵੱਲੋਂ ਲੱਗਾ।
ਪਾਲ ਵੀਰ ਜੀ ਵੱਲੋਂ।
ਹਾਂ ਹਾਂ।
ਇਹਨਾਂ ਨੇ ਲੰਗਰ ਦੇ ਵਿੱਚ ਗਿਆਰਾਂ ਰਿੰਗੜ ਦੀ ਸੇਵਾ ਕੀਤੀ ਹੈ।
ਨਹੀਂ ਨਹੀਂ, ਕਮਾਈ ਆਈ ਹੈ ਇਹਨਾਂ ਨੂੰ।
ਗਿਆਰਾਂ ਸੌ ਦੀ। ਉਹ ਨਹੀਂ, ਗਿਆਰਾਂ ਸੌ ਦੀ ਕੀਤੀ ਆ ਭਾਜੀ।
ਗਿਆਰਾਂ ਸੌ ਦੀ ਗੁਰਪਾਲ ਵੀਰ ਨੇ ਸੇਵਾ ਕੀਤੀ ਜੇ ਤੇ ਇੱਥੇ ਦੁਕਾਨ ਸੀ ਆਂਟੀ ਜੀ ਦੀ।
ਹਾਂਜੀ।
ਫੋਲੋਵਰ ਉਹਨੇ ਪਕੌੜੇ ਗਿਆਰਾਂ ਸੌ ਚ ਵੀਹ ਵੀਹ ਦੇ ਨੋਟ ਕਿੰਨੇ ਹੁੰਦੇ ਦੱਸੀ ਮੈਨੂੰ।
ਇੱਧਰ ਵੀ ਘੁਮਾ ਦੇ ਮਾੜਾ ਜਿਹਾ।
ਇਹ ਲੰਮਾ ਲਾ।
ਤੇ ਆਪਣਾ ਬਹੁਤ ਜਨਤਾ ਹੁੰਮ ਹੁਮਾ ਕੇ ਪਹੁੰਚੀ ਹੋਈ ਜੋ।
ਇਹ ਇਹ ਤੇ ਆ- ਇਹ-
ਸ਼ੁਕਰ ਕਰ ਹੱਥ ਲੈ ਟੂ ਟੂ ਨਹੀਂ ਕਰਦੀ।
ਹਾਂਜੀ ਭਾਜੀ, ਆ ਵੀ ਲਾਈਨ 'ਚ ਲੱਗੇ ਹੋਏ ਜਿਹੜੇ ਕਦੀ ਚਾਹ ਨਹੀਂ ਪੀਂਦੇ।
ਅੱਜ ਤੇ।
ਹੋਰ ਸੀਵ ਕੈਸੇ ਹੋ? ਹੋਰ ਭਾਜੀ ਲੈ ਲਿਆ ਤੁਸੀਂ?
ਇਹ ਸਾਡਾ ਰੰਗੀਲਾ ਯਾਰਾਂ ਦਾ ਯਾਰ।
ਆ ਸੁੱਖੇ ਭਾਜੀ ਵੀ ਆਏ ਹੋਏ ਆ, ਕਦੀ ਚਾਹ ਪੀਣੀ ਅੱਜ ਚਾਹ ਪੀਣ ਆ ਗਿਆ ਸੁੱਖਾ। ਤੇ ਜੂਸ ਭਾਜੀ ਆਪਣਾ ਕਿੱਥੇ?
ਲੈ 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 ਦੇ ਦੇ।
ਜੂ ਆ ਵੀ ਜੂਸ ਭਾਜੀ ਵੀ ਆਇਆ।
ਆਪਣਾ ਵੀ ਦੱਸੋ ਜਿਹੜਾ ਦੂਜੀ ਵਾਰੀ ਆਏ ਜੋ ਤੁਸੀਂ ਲਾਈਨ 'ਚ ਲੱਗੇ ਜੋ।
ਨਹੀਂ ਭਾਜੀ।
ਆਪਦੇ ਦੂਜੀ ਵਾਰੀ ਲਾਈਨ 'ਚ ਲੱਗੇ ਜੋ।
ਨਹੀਂ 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 ਆਏ ਭਾਜੀ। ਨਹੀਂ ਮੈਂ ਨਹੀਂ ਮੈਂ ਤੇ ਬਰਾਂਜਾ ਕੀਤਾ ਹੋਇਆ ਮੈਂ ਲੋਕਾਂ ਲਈ ਆ ਬਾਬੇ ਹੁਣੀ ਮੇਰੇ ਕੋਲ ਆਏ ਹੋਏ ਆ।
ਦੋ ਦੋ ਵਾਰੀ ਲਾਈਨ 'ਚ ਨਹੀਂ ਲੱਗੀ।
ਹਾਂਜੀ, ਆ ਗੋਪੀ ਭਾਜੀ ਆ ਤੀਜੀ ਵਾਰ ਚੱਲ ਗਏ ਆ, ਤੀਜੀ ਵਾਰ। ਨਹੀਂ ਬੱਸ ਕਰੋ ਕਿ ਹੁਣ ਮੈਂ ਲੰਗਰ ਲਾਇਆ ਤੇ ਤਾਂ ਮਤਲਬ ਤੁਸੀਂ ਹੁਣ ਮੂੰਹ ਚੁੱਕ ਕੇ ਤੁਰੇ ਜਾਣਾ, ਤੁਰੇ ਜਾਣਾ।
ਇਹਨੇ ਲੰਗਰ ਲਾਇਆ।
ਹਾਂ ਕਿਦਾਂ?
ਬਲਰ ਵਾਲੇ ਚ ਬਣਾ।
ਉਹ ਕਦੀ ਚਾਹ ਪੀਣ ਨਹੀਂ।
ਹਾਂਜੀ ਭਾਜੀ, ਆ ਵੀ ਇੱਕ ਭਾਜੀ ਜਿਹੜੇ ਕਦੀ ਚਾਹ ਪੀਣ ਨਹੀਂ ਗਏ, ਅੱਜ ਫ੍ਰੀ ਦਾ ਲੰਗਰ ਵੇਖ ਕੇ ਤਾਂ ਅਸੀਂ ਸੇਵਾ ਕੀਤੀ ਤੇ ਅੱਜ ਫਿਰ ਅੱਜ ਚਾਹ ਪੀਣ ਆਏ ਆ। ਵੇਖੋ ਇਹਦੇ ਵੱਲ।
ਤੇ ਤੂੰ ਆ ਯੂਪੀ ਵਾਲੇ ਆ ਗਏ ਜੋ।
ਕੁੜੀਆਂ ਲੰਗਰ ਹੀ ਮੈਂ ਲਾਇਆ ਆ।
ਇਹ ਠੀਕ ਬਾ ਵਾਲੇ ਠੀਕ ਬਾ।
ਠੀਕ ਬਾ। ਅੱਜ ਮੈਂ ਲੰਗਰ ਲਾਇਆ ਤੇ ਕਿੱਦਾਂ ਵਧੀਆ ਲੱਗਾ ਤੁਹਾਨੂੰ ਲੰਗਰ?
ਲੰਗਰ ਵਧੀਆ ਹੀ ਹੁੰਦਾ ਵਾ ਹੈ।
ਇਹੋ ਜਿਹੀਆਂ ਸ਼ਕਲਾਂ, ਇਹੋ ਜਿਹੀਆਂ ਸ਼ਕਲਾਂ ਜੇ ਲੰਗਰ ਲਾਉਣ ਲੱਗ ਪੈਣਾ ਫਿਰ ਦੁਨੀਆ ਦਾ ਘਾਟਾ ਹੀ ਕੋਈ ਨਹੀਂ। ਇੰਡੀਆ ਇੰਡੀਆ ਲੰਗਰਾਂ ਦੇ ਚੱਪਲਾਂ ਚੱਕਦਾ ਰਿਹਾ, ਇੱਥੇ ਆ ਕੇ ਲੰਗਰ ਛਕਣ ਡਿਆ।
ਕੱਲ ਦੀ ਰੋਟੀ ਬੰਦ ਕਰਾਈਏ ਲੰਗਰ ਤੇ ਗੁਰਪਾਲ ਨੇ ਲੰਗਰ ਲਾਉਣਾ।
ਆ।